ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਸੰਗਤਾਂ ਨੂੰ, ਮੇਰੇ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਸੰਗਤ ਜੀ ਪਿੰਡ ਬੱਸੀਆਂ ਵਿਖੇ, ਜ਼ਿਲ੍ਹਾ ਲੁਧਿਆਣਾ, 25 ਜੁਲਾਈ ਦਿਨ ਸ਼ੁੱਕਰਵਾਰ ਨੂੰ ਸਾਰਿਆਂ ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਅਮਨ ਉੱਪਲ ਅਕੈਡਮੀ ਵੱਲੋਂ ਬਾਬੇ ਸ਼ਹੀਦਾਂ ਵਿਖੇ ਗੁਰਬਾਣੀ ਦਾ ਤੀਸਰਾ ਗੁਰਬਾਣੀ ਕੰਠ ਮੁਕਾਬਲਾ ਕਰਵਾਉਣ ਜਾ ਰਹੇ ਹਾਂ। ਸੋ ਸਾਰੇ ਮੇਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਕਿ ਤੁਸੀਂ ਸਾਰੇ ਬੜਾ ਸਹਿਯੋਗ ਵੀ ਕਰਦੇ ਹੋ, ਬੜਾ ਪਿਆਰ ਵੀ ਕਰਦੇ ਹੋ, ਕਿਉਂਕਿ ਜਿਹਦੇ ਵਿੱਚ ਸੰਗਤ ਜੀ ਬੜੇ ਬੱਚਿਆਂ ਨੇ ਪਾਰਟਿਸਿਪੇਟ ਕਰਨਾ ਹੁੰਦਾ ਆ। ਆਲੇ ਦੁਆਲੇ ਦੇ ਜਿੰਨੇ ਵੀ ਆਪਣੇ ਸਕੂਲ ਨੇ, ਇਲਾਕੇ ਦੇ ਸਕੂਲ ਹੁੰਦੇ ਆ, ਦੂਰੋਂ ਦੂਰੋਂ ਹੋਰ ਵੀ ਬੱਚੇ ਬੜੇ ਆਉਂਦੇ ਆ, ਭਾਗ ਲੈਂਦੇ ਆ। ਮਹਾਰਾਜ ਦੀ ਕਿਰਪਾ ਨਾਲ ਜਦੋਂ ਆਪਾਂ ਪਹਿਲਾ ਗੁਰਬਾਣੀ ਕੰਠ ਮੁਕਾਬਲਾ ਕਰਵਾਇਆ ਸੀਗਾ, ਉਦੋਂ ਮਤਲਬ ਕਿ ਥੋੜ੍ਹੇ ਬੱਚੇ ਆਏ, ਦੂਜੀ ਵਾਰੀ ਹੋਰ ਜ਼ਿਆਦਾ ਆਏ, ਤੀਸਰੀ ਵਾਰ ਹੋਰ ਉਮੀਦ ਆ ਵੀ ਬੱਚੇ ਬਹੁਤ ਦੂਰੋਂ ਦੂਰੋਂ ਆਉਂਦੇ ਆ ਤੇ ਆਪਣੇ ਇਨਾਮ ਵੀ ਬਹੁਤ ਵਧੀਆ ਹੁੰਦੇ ਆ। ਕਿਉਂਕਿ ਬੜਾ ਸੰਗਤ ਦਾ ਵੀ ਤੇ ਅਮਨ ਉੱਪਲ ਅਕੈਡਮੀ ਵੱਲੋਂ ਸਾਰੇ ਭੈਣਾਂ ਭਰਾਵਾਂ ਦਾ ਬੜਾ ਸਹਿਯੋਗ ਵੀ ਹੁੰਦਾ ਆ ਤੇ ਸੰਗਤ ਜੀ ਰਲ ਮਿਲ ਕੇ ਹੁੰਦਾ ਆ ਸਾਰਿਆਂ ਦੇ ਉਪਰਾਲੇ ਦੇ ਨਾਲ, ਕਿਉਂਕਿ ਦੇਖੋ ਲੰਗਰ ਵੀ ਸੰਗਤ ਵਾਸਤੇ ਲਾਉਣਾ ਆ ਤੇ ਹੋਰ ਵੀ ਸਾਰੇ ਪ੍ਰਬੰਧ ਜਿਹੜੇ ਆ ਆਪਾਂ ਰਲ ਮਿਲ ਕੇ ਕਰਨੇ ਹੁੰਦੇ ਆ। ਜਿੰਨੇ ਬੱਚੇ ਆ ਸੰਗਤ ਜੀ, ਚਾਰ ਗਰੁੱਪ ਨੇ ਆਪਣੇ, ਚਾਰਾਂ ਗਰੁੱਪਾਂ ਦੇ ਬੱਚਿਆਂ ਨੂੰ ਆਪਾਂ ਵੈਸੇ ਤਿੰਨ ਤਿੰਨ ਇਨਾਮ ਰੱਖੇ ਹੋਏ ਆ। ਚਾਰਾਂ ਗਰੁੱਪਾਂ ਨੂੰ ਆਪਾਂ ਪਹਿਲੀਆਂ ਤਿੰਨ ਪੋਜੀਸ਼ਨਾਂ ਕੱਢਣੀਆਂ, ਪਰ ਹੁਣ ਅਸੀਂ ਵੇਖਦੇ ਹਾਂ ਸੰਗਤ ਜੀ, ਉਸ ਹਿਸਾਬ ਨਾਲ ਅਸੀਂ ਸੋਚਿਆ, ਦੇਖਦੇ ਹਾਂ ਸਾਡਾ ਬਜਟ ਜਿੱਦਾਂ ਹੋਇਆ, ਅਸੀਂ ਉਸ ਹਿਸਾਬ ਨਾਲ 10-10 ਪੋਜੀਸ਼ਨਾਂ ਵੀ ਕਰ ਸਕਦੇ ਹਾਂ। ਉਹ ਸੋਚਿਆ ਹੋਇਆ ਵੀ 10 ਹੋ ਜਾਣਗੀਆਂ, ਮੇਬੀ ਗੁਰੂ ਸਾਹਿਬ ਨੇ ਕਰਵਾਈ ਲੈਣੀ ਆ। ਜਿਸ ਹਿਸਾਬ ਨਾਲ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਲੱਗਦਾ ਹੁੰਦਾ ਵੀ ਇੰਨਾ ਕੁ ਕਰ ਸਕਦੇ ਹਾਂ। ਤੇ ਬਾਕੀ ਸੰਗਤ ਜੀ ਉਹ 10-10 ਪੋਜੀਸ਼ਨਾਂ ਵੀ ਕੱਢ ਸਕਦੇ ਆ, ਤਿੰਨ ਤਿੰਨ ਤਾਂ ਹੈਗੀਆਂ ਹੀ ਆ, ਪੋਜੀਸ਼ਨਾਂ ਆਪਾਂ ਹੋਰ ਵਧਾ ਦਿਆਂਗੇ। ਬਾਕੀ ਜਿੰਨੇ ਬੱਚੇ ਪਾਰਟਿਸਿਪੇਟ ਕਰਦੇ ਆ, ਉਹਨਾਂ ਨੂੰ ਸੰਗਤ ਜੀ ਆਪਾਂ ਸਾਰਿਆਂ ਨੂੰ ਗਿਫਟ ਕੋਈ ਨਾ ਕੋਈ ਜ਼ਰੂਰ ਦੇਣਾ ਆ। ਉਹ ਹਰੇਕ ਵਾਰੀ ਦਿੰਦੇ ਆ ਬੱਚਿਆਂ ਦੇ ਹੌਸਲੇ ਲਈ, ਤਾਂ ਕਿ ਬੱਚੇ ਅੱਗੇ ਵਾਸਤੇ ਵੀ ਆਉਣ, ਹੋਰ ਤਿਆਰ ਹੋਣ, ਕਿਉਂਕਿ ਪੰਜਾਬ ਦੇ ਵਿੱਚ ਬੜੀ ਲੋੜ ਆ ਸੰਗਤ ਜੀ ਇਹਨਾਂ ਉਪਰਾਲਿਆਂ ਦੀ। ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ ਥੋੜ੍ਹੇ ਥੋੜ੍ਹੇ ਟਾਈਮ ਦੇ ਬਾਅਦ। ਦੂਸਰੀ ਗੱਲ, ਜਿੰਨੇ ਆਪਣੇ ਕੋਲੇ ਬੱਚੇ ਅਮਨ ਉੱਪਲ ਅਕੈਡਮੀ ਦੇ ਵਿੱਚ ਬੱਚੇ ਪੜ੍ਹਦੇ ਆ, ਜਿਹੜੇ ਡੇਲੀ ਆਪਣੇ ਕੋਲੇ ਘਰੇ ਪਾਠ ਸਿੱਖਣ ਮੇਰੇ ਕੋਲੇ, ਮਹਾਰਾਜ ਦੀ ਕਿਰਪਾ ਨਾਲ 15-16 ਸਾਲਾਂ ਦੇ ਆ ਰਹੇ ਆ। ਪਹਿਲਾਂ ਮੈਂ ਗੁਰੂ ਘਰ, ਤੁਹਾਨੂੰ ਪਤਾ ਹੀ ਆ ਸੰਗਤ ਜੀ, ਵੀ ਉਦੋਂ ਬੱਚਿਆਂ ਨੂੰ ਗੁਰੂ ਘਰ ਸਿਖਾਉਂਦੇ ਰਹੇ ਆ ਤੇ ਹੁਣ 3.5 ਸਾਲ ਦੇ ਮੈਂ ਘਰੇ ਸਿਖਾ ਰਿਹਾ ਬੱਚਿਆਂ ਨੂੰ। ਤੇ ਬੱਚੇ